ਸਾਡਾ ਏਕਾ ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸਾਡਾ ਏਕਾ ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਪੰਜਾਬ ਪੁਲਿਸ ਦੀ ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਜ਼ਿੰਦਾਬਾਦ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਸੀਐਮ ਸਾਹਿਬ, ਵਾਅਦਾ ਪੂਰਾ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ! ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ!
ਕੀ ਨਾਮ ਹੈ ਜੀ ਤੁਹਾਡਾ?
ਸੂਰਜਪਾਲ ਜੀ।
ਸੂਰਜਪਾਲ, ਬਾਰ-ਬਾਰ ਪ੍ਰੋਟੈਸਟ ਕਰ ਰਹੇ ਹੋ, 2024 ਦੀ ਤੁਹਾਡੀ ਸਿਲੈਕਸ਼ਨ ਹੋਈ ਹੈ।
ਜੀ ਸਰ।
ਕਿਉਂ ਤੁਹਾਨੂੰ ਸਿਲੈਕਸ਼ਨ ਹੋਣ ਤੋਂ ਬਾਅਦ ਵੀ ਧਰਨੇ ਲਾਉਣੇ ਪੈ ਰਹੇ ਨੇ?
ਸਰ, ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ। ਸਰ, ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ, ਪੇਪਰ ਦੇਤਾ ਜੀ। ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ, ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ। ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ, ਉਹ ਵੀ ਅਸੀਂ ਪੂਰੀ ਕਰਤੀ ਜੀ। ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ, ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ। ਸਾਡੇ ਮੈਡੀਕਲ ਜਮ੍ਹਾਂ ਨੇ, ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ, ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸੜਕਾਂ ਤੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ।
ਇਹ ਹੁਣੇ ਪ੍ਰਸ਼ਾਸਨ ਤੋਂ ਤੁਹਾਡੀ ਸਟੇਟ ਦੇ ਉੱਤੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਸਾਨੂੰ ਪ੍ਰਸ਼ਾਸਨ ਕਹਿ ਰਿਹਾ, ਜਿਹੜੇ ਮੌਜੂਦਾ ਅਫਸਰ ਸਾਹਿਬਾਨ ਨੇ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲਾਅ ਐਂਡ ਆਰਡਰ ਦੇ ਵਿੱਚ ਤੁਸੀਂ ਸਿਲੈਕਸ਼ਨ ਤੁਹਾਡੀ ਹੋ ਚੁੱਕੀ ਆ, ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਸੰਵਿਧਾਨ ਦੇ ਵਿੱਚ ਹੈ ਜੀ, ਅਸੀਂ ਆਪਦਾ ਸ਼ਾਂਤਮਈ ਧਰਨਾ ਕਰ ਸਕਦੇ ਹਾਂ। ਠੀਕ ਹੈ ਸਰ, ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਹੀ ਧਰਨਾ ਕਰ ਰਹੇ ਹਾਂ ਜੀ। ਸਾਡੇ ਵੇਖੋ ਜੀ, ਕੋਈ ਵੀ ਹੁੱਲੜਬਾਜੀ ਵਗੈਰਾ ਅਸੀਂ ਕੁਝ ਨਹੀਂ ਕਰ ਰਹੇ, ਸ਼ਾਂਤਮਈ ਤਰੀਕੇ ਨਾਲ ਆਪਦਾ ਅਸੀਂ ਧਰਨਾ ਕਰ ਰਹੇ ਹਾਂ ਸਰ, ਸੰਵਿਧਾਨ ਦੇ ਅਕੋਰਡਿੰਗ ਕਰ ਰਹੇ ਹਾਂ।
ਅੱਜ ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ ਜੀ।
ਰੁਪਿੰਦਰ, ਸਿਲੈਕਸ਼ਨ ਹੋਈ ਨੂੰ 2 ਸਾਲ ਹੋ ਚੁੱਕੇ, ਫਿਰ ਵੀ ਸੜਕਾਂ ਤੇ, ਕੀ ਕਾਰਨ?
ਸਰ, 2 ਸਾਲ ਦਾ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਧਰਨਾ, ਅਸੀਂ ਪਹਿਲਾਂ ਵੀ 28 ਮਈ ਨੂੰ ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਜੀ। ਹਰ ਵਾਰ ਧਰਨਾ ਇਹ ਨਹੀਂ ਸਹੀ ਹੈਗਾ। ਸੀਐਮ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੇ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ, ਬਲਕਿ ਸਾਨੂੰ ਦੂਸਰਾ ਸਾਲ, 1 ਸਾਲ 11 ਮਹੀਨੇ ਹੋ ਗਏ ਜੀ, ਜਿੱਥੇ ਹੁਣ 2 ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ। ਤਾਂ ਕਰਕੇ ਸਰ ਸਾਨੂੰ ਜਲਦੀ ਜੁਆਇਨਿੰਗ ਦਿੱਤੀ ਜਾਵੇ ਜੀ। ਹੁਣ ਅਸੀਂ ਕਿੰਨਾ ਕੁ ਟਾਈਮ, ਸਾਡੇ ਘਰ ਦੇ ਕਹਿ ਦਿੰਦੇ ਨੇਗੇ ਵੀ ਤੁਹਾਡੀ ਮੈਰਿਜ ਕਰ ਦਿੰਦੇ ਹੈਗੇ। ਹੁਣ ਸਾਡੀ 2 ਸਾਲ, ਮੈਂ 25 ਸਾਲ ਦੇ ਵਿੱਚ ਭਰੀ ਸੀ, 27 ਸਾਲ ਹੋ ਗਏ ਜੀ। ਹੁਣ ਕਦੋਂ ਫਿਰ ਇਹੀ ਉਮਰ ਹੁੰਦੀ ਹੈ, ਘਰ ਦੇ ਹੁਣ ਕਰਕੇ ਪਰਾਂ ਕਰਨਗੇ ਜੀ। ਹੁਣ ਫਿਰ ਅੱਗੇ ਲਾਉਣ ਨਾ ਲਾਉਣ, ਉਹਨਾਂ ਤੇ ਡਿਪੈਂਡ। ਸਾਨੂੰ ਜੁਆਇਨਿੰਗ ਦੇਵੋ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਤਾਂ ਜੀ।
ਜਿਵੇਂ ਕੁੜੀਆਂ ਨੂੰ ਕਾਫੀ ਸਟਰਗਲ ਵੀ ਕਰਨਾ ਪੈਂਦਾ, ਬਹੁਤ ਔਖਾਂ ਦਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ, ਟ੍ਰੇਨਿੰਗਾਂ ਕਰਨੀਆਂ, ਪਹਿਲਾਂ ਤਿਆਰੀ ਕਰਨੀ ਪੈਂਦੀ ਆ, ਪੇਰੈਂਟਸ ਤੇ ਕਿੰਨਾ ਕੁ ਪ੍ਰੈਸ਼ਰ ਰਹਿੰਦਾ ਇਸ ਚੀਜ਼ ਦਾ?
ਸਰ, ਬਹੁਤ ਜ਼ਿਆਦਾ ਪ੍ਰੈਸ਼ਰ ਰਹਿੰਦਾ। ਹੁਣ ਇਹ ਅਸੀਂ ਹੁਣ ਤਾਂ ਪਰ ਤਿਆਰੀ ਕਰ ਨਹੀਂ ਰਹੇ, ਅਸੀਂ 21 ਵੇਲੇ ਦੀ ਕਰ ਰਹੇ, ਉਦੋਂ ਨਹੀਂ ਆਇਆ, ਫਿਰ 23 ਵੇਲੇ ਕੀਤੀ, ਫਿਰ ਹੁਣ ਜਦੋਂ ਆਇਆਗਾ, ਹੁਣ ਫਿਰ 2 ਸਾਲ ਦੇ। ਹੁਣ ਅਸੀਂ ਪਿਛਲੀ ਵਾਰ ਵੀ 26 ਚ 25 ਚ ਵੀ ਨਹੀਂ ਦੇਖੀ ਹੈਗੀ ਵੀ ਨਹੀਂ ਚਲੋ ਹੁਣ ਆ ਜਾਓ। ਹੁਣ ਵੀ ਸਾਨੂੰ ਇਹ ਹੋ ਰਿਹਾਗਾ ਵੀ ਜੇ ਹੋ ਜੇ ਹੋ ਜੇ, ਸਰਕਾਰ ਤੇ ਡਿਪੈਂਡ ਹੋ ਜਾਂਦਾ ਇਹ ਚੀਜ਼ ਸਾਰੀ। ਹੁਣ ਅਸੀਂ ਸਰਕਾਰ ਕਰਕੇ ਬਾਹਰ ਵੀ ਨਹੀਂ ਜਾ ਸਕਦੇ। ਸਰਕਾਰ ਨੇ ਖੁਦ ਕਿਹਾ ਸੀ ਵੀ ਤੁਸੀਂ ਨਹੀਂ ਜਾਣਾ ਬਾਹਰੇ, ਤੁਹਾਨੂੰ ਇੱਥੇ ਹੀ ਜੁਆਇਨਿੰਗ ਦਿੱਤੀ ਜਾਊਗੀ। ਹੁਣ ਦੇਖ ਲਓ, ਦੇ ਨਹੀਂ ਰਹੇ ਹੈਗੇ, ਜਲਦੀ ਦਵੋ ਨਾ ਜੁਆਇਨਿੰਗ।
ਕੀ ਨਾਮ ਹੈ?
ਮੇਰਾ ਨਾਮ ਸੁਖਜੀਤ ਕੌਰ ਹੈ।
ਉੱਚੀ ਬੋਲਣਾ।
ਮੇਰਾ ਨਾਮ ਸੁਖਜੀਤ ਕੌਰ ਹੈ।
ਸੁਖਜੀਤ, ਜੁਆਇਨਿੰਗ ਕਦੋਂ ਦੀ ਹੋਈ ਹੈ ਤੇ ਕੀ ਕਾਰਨ ਹੈ, ਕਿੰਨੇ ਤੁਸੀਂ ਕੈਂਡੀਡੇਟ ਹੈਗੇ ਹੋ?
ਸਰ, ਸਾਡੀ ਹਾਲੇ ਜੁਆਇਨਿੰਗ ਹੀ ਨਹੀਂ ਹੋਈ। ਸਰ, ਸਾਨੂੰ 2 ਸਾਲ ਹੋ ਗਏ ਸਾਡੀ ਭਰਤੀ ਨੂੰ ਚੱਲਦੀ ਨੂੰ, ਬਟ ਸਰ ਹਜੇ ਤੱਕ ਜੁਆਇਨਿੰਗ ਨਹੀਂ ਹੋਈ। ਸਾਡਾ ਸਾਰਾ ਪ੍ਰੋਸੈਸ ਆ ਜਿਹੜਾ ਕੰਪਲੀਟ ਹੋ ਚੁੱਕਿਆ। ਸਾਡੇ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ। ਸਾਡੇ ਤੋਂ ਬਾਅਦ ਜਿਹੜੀ 2025 ਦੀ ਭਰਤੀ ਆਈ ਸੀ ਸਰ, ਉਹਦਾ ਵੀ 80% ਵਰਕ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ।
ਇਹ ਜਿਵੇਂ 2024 ਚ ਤੁਹਾਡੀ ਤੁਸੀਂ ਕਿਹਾ ਕਿ ਸਾਡੀ ਜੁਆਇਨਿੰਗ ਨਹੀਂ ਹੋਈ, ਜਦੋਂ ਤੁਹਾਡੀ ਸਿਲੈਕਸ਼ਨ ਹੋਈ ਉਦੋਂ ਪੇਰੈਂਟਸ ਨੂੰ ਖੁਸ਼ੀ ਹੋਈ ਸੀ ਤੇ ਹੁਣ 2 ਸਾਲ ਲੰਘ ਚੁੱਕੇ ਆ, ਕਿੱਦਾਂ ਦਾ ਮਾਹੌਲ ਹੈ ਘਰ ਦਾ?
ਸਰ, ਜਦੋਂ ਮੇਰੀ ਸਿਲੈਕਸ਼ਨ ਹੋਈ ਸੀ ਬਹੁਤ ਜ਼ਿਆਦਾ ਖੁਸ਼ੀ ਸੀ, ਬਟ ਸਰ ਹੁਣ ਇਦਾਂ ਕਹਿ ਰਹੇ ਆ ਵੀ ਤੁਹਾਡੀ ਸਿਲੈਕਸ਼ਨ ਹੀ ਨਹੀਂ ਹੋਈ। ਪਿੰਡ ਵਾਲੇ ਸਰ ਤਾਨਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ, 2 ਸਾਲ ਹੋ ਗਏ ਵੇਖਦਿਆਂ ਨੂੰ, ਤੇ ਉਹਨਾਂ ਨੂੰ ਇਦਾਂ ਲੱਗਦਾ ਹੈ ਵੀ ਅਸੀਂ ਝੂਠ ਬੋਲ ਰਹੇ ਹਾਂ ਸਰ।
ਜਿਹੜੇ 58,000 ਨੌਕਰੀਆਂ ਦੇਣ ਦੇ ਸਰਕਾਰ ਵੱਲੋਂ ਪੋਸਟਰ ਲਗਾਏ ਗਏ ਨੇ, ਇਸ਼ਤਿਹਾਰ ਲਾਏ ਗਏ ਨੇ, ਉਹਨਾਂ ਦੇ ਵਿੱਚ ਤੁਹਾਡਾ ਨਾਮ ਆਇਆ ਹੈ? ਮਤਲਬ ਕਿ ਉਹਨਾਂ 58,000 ਦੇ ਵਿੱਚ ਹੀ ਆਉਂਦੇ, ਇਹਦਾ ਮਤਲਬ ਤੁਸੀਂ?
ਸਰ, ਕਰੀਬ 2 ਤੋਂ 3 ਲੱਖ ਬੱਚਿਆਂ ਨੇ ਫਾਰਮ ਫਿਲ ਕਰੇ ਸੀ, ਪੇਪਰ ਦਿੱਤੇ ਸੀ। ਅਸੀਂ ਉਹਨਾਂ ਚੋਂ ਲੱਖਾਂ ਬੱਚਿਆਂ ਚੋਂ ਸਰ ਅਸੀਂ ਹਜ਼ਾਰਾਂ ਬੱਚੇ ਸਿਲੈਕਟ ਹੋਏ ਹਾਂ, ਬਟ ਸਰ ਤੁਸੀਂ ਵੇਖ ਲਓ ਅਸੀਂ ਸੜਕਾਂ ਤੇ ਆ। ਸਾਨੂੰ ਨਾ ਤਾਂ ਹਾਲੇ ਜੁਆਇਨਿੰਗ ਦਿੱਤੀ ਹੈ ਔਰ ਨਾ ਹੀ ਸਾਡੇ ਪੋਸਟਰਾਂ 'ਚ ਨਾਮ ਹੈ ਸਰ।